ਹਾਂਜੀ ਦੋਸਤੋ, Amrit Tech YouTube channel ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਾਂਗੇ ਕਿ ਇੰਡੀਅਨ ਪੋਸਟਲ ਡਿਪਾਰਟਮੈਂਟ ਵੱਲੋਂ ਚੁਤਾਲੀ ਹਜ਼ਾਰ ਦੋ ਸੌ ਅਠਾਈ ਪੋਸਟਾਂ ਦਾ ਐਲਾਨ ਕਰ ਦਿੱਤਾ ਗਿਆ ਜੀ। ਕੈਂਡੀਡੇਟ ਲਈ ਇਹਨਾਂ ਪੋਸਟਾਂ ਨੂੰ ਭਰਨ ਦਾ ਸੁਨਹਿਰੀ ਮੌਕਾ ਹੈ, ਕਿਉਂਕਿ ਇਹਨਾਂ ਪੋਸਟਾਂ ਦਾ ਕੋਈ ਲਿਖਤੀ ਪੇਪਰ ਨਹੀਂ ਹੋਵੇਗਾ, ਮੈਰਿਟ ਦੇ ਆਧਾਰ ਤੇ ਭਰਤੀ ਕੀਤੀ ਜਾਵੇਗੀ। ਇਹਨਾਂ ਪੋਸਟਾਂ ਨੂੰ ਭਰਨ ਦੇ ਲਈ ਕੀ ਕੀ ਪ੍ਰੋਸੈਸ ਹੈ, ਆਓ ਤੁਹਾਨੂੰ ਇਸ ਵੀਡੀਓ ਵਿੱਚ ਅੱਗੇ ਦੱਸਦੇ ਹਾਂ। ਦੋਸਤੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਸਰਕਾਰ ਵੱਲੋਂ ਜਦੋਂ ਵੀ ਕੋਈ ਭਰਤੀ ਆਉਂਦੀ ਆ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਤਾਂ ਦੋਸਤੋ, ਹੁਣ ਵੀਡੀਓ ਨੂੰ ਅੱਗੇ ਸ਼ੁਰੂ ਕਰਦੇ ਹਾਂ ਜੀ। ਤਾਂ ਦੋਸਤੋ, ਸਭ ਤੋਂ ਪਹਿਲਾਂ ਅਸੀਂ ਵੈਕੈਂਸੀ ਡਿਟੇਲ ਦੀ ਗੱਲ ਕਰਦੇ ਹਾਂ। ਪੋਸਟ ਦਾ ਨਾਮ ਹੈ ਜੀ ਗ੍ਰਾਮੀਣ ਡਾਕ ਸੇਵਕ ਦੀ ਪੋਸਟ ਹੈ। ਬ੍ਰਾਂਚ ਪੋਸਟ ਮੈਨੇਜਰ ਦੀਆਂ ਪੋਸਟਾਂ ਨੇ ਜੀ, ਅਸਿਸਟੈਂਟ ਬ੍ਰਾਂਚ ਪੋਸਟ ਮੈਨੇਜਰ ਦੀਆਂ ਪੋਸਟਾਂ ਨੇ, GDS, BPM ਤੇ ABPM ਦੀਆਂ ਪੋਸਟਾਂ ਨੇ। ਕੁਆਲੀਫਿਕੇਸ਼ਨ ਦੇ ਵਿੱਚ ਇਹਨਾਂ ਨੇ ਕਿਹਾ ਕਿ ਦਸਵੀਂ ਪਾਸ ਕੈਂਡੀਡੇਟ ਨੂੰ ਹੋਣਾ ਚਾਹੀਦਾ ਤੇ ਉਸ ਨੂੰ ਲੋਕਲ ਲੈਂਗੁਏਜ ਦੀ ਨੌਲੇਜ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਸਰਕਲ ਵਾਈਜ਼ ਵੈਕੈਂਸੀਜ਼ ਦਿੱਤੀਆਂ ਹੋਈਆਂ ਨੇ, ਇਹਨਾਂ ਨੂੰ ਤੁਸੀਂ ਸਾਡੀ ਇਸ ਅਫੀਸ਼ੀਅਲ ਵੈਬਸਾਈਟ ਤੇ ਆ ਕੇ ਰੀਡ ਆਊਟ ਕਰ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਏਜ ਲਿਮਟ ਦੀ। ਏਜ ਲਿਮਟ ਦੇ ਵਿੱਚ ਅਠਾਰਾਂ ਤੋਂ ਲੈ ਕੇ ਚਾਲੀ ਸਾਲ ਜਿਹੜੀ ਕਿ ਏਜ ਲਿਮਟ ਰੱਖੀ ਹੋਈ ਆ। Age relaxation extra as per rules ਲਿਖਿਆ ਹੋਇਆ ਇਹਨਾਂ ਨੇ ਕਿ ਏਜ ਦੀ ਰਿਲੈਕਸੇਸ਼ਨ ਆ ਜਿਹੜੀ ਉਹ ਕੈਂਡੀਡੇਟ ਨੂੰ ਮਿਲ ਜਾਣੀ ਹੈ। ਜਿਵੇਂ ਐਸਸੀ ਕੈਟਾਗਰੀ ਨੂੰ ਚਾਲੀ ਤੋਂ ਮਤਲਬ ਪੰਤਾਲੀ ਸਾਲ, ਅਠਾਰਾਂ ਤੋਂ ਪੰਤਾਲੀ ਸਾਲ ਤੱਕ ਮਿਲ ਜਾਊਗੀ, ਤੇ ਜਿਹੜੇ ਬੀਸੀ ਕੈਂਡੀਡੇਟ ਹੋਣਗੇ ਉਹਨਾਂ ਨੂੰ ਅਠਾਰਾਂ ਤੋਂ ਲੈ ਕੇ ਤਰਤਾਲੀ ਸਾਲ ਤੱਕ ਛੋਟ ਮਿਲ ਜਾਣੀ ਹੈ ਜੀ। ਅੱਗੇ ਇਹ ਜਿਹੜੀ ਛੋਟ ਹੈਗੀ, ਅੱਗੇ ਇਹ ਲਾਸਟ ਡੇਟ ਤੱਕ, ਜਦੋਂ ਤੱਕ ਪੋਸਟਾਂ ਦੀ ਲਾਸਟ ਡੇਟ ਆ ਪੰਜ ਅੱਠ ਦੋ ਹਜ਼ਾਰ ਚੌਵੀ ਤੱਕ ਐਪਲੀਕੇਬਲ ਹੈ ਜੀ। ਅੱਗੇ ਇੰਪੋਰਟੈਂਟ ਡੇਟਸ ਦੀ ਗੱਲ ਕਰੀਏ ਤਾਂ ਸਟਾਰਟਿੰਗ ਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਜਿਹੜਾ ਕਿ ਪੰਦਰਾਂ ਸੱਤ ਦੋ ਹਜ਼ਾਰ ਚੌਵੀ ਤੋਂ ਪੋਸਟਾਂ ਭਰਨੀਆਂ ਸ਼ੁਰੂ ਹੋਈਆਂ ਨੇ, ਤੇ ਲਾਸਟ ਡੇਟ ਇਹਨਾਂ ਪੋਸਟਾਂ ਨੂੰ ਭਰਨ ਦੀ ਆਖਰੀ ਮਿਤੀ ਪੰਜ ਅੱਠ ਦੋ ਹਜ਼ਾਰ ਚੌਵੀ ਹੈ ਜੀ। ਕਰੈਕਸ਼ਨ ਵਿੰਡੋ, ਅਗਰ ਤੁਹਾਨੂੰ ਭਰਦੇ ਸਮੇਂ ਇਹਨਾਂ ਪੋਸਟਾਂ ਦੇ ਵਿੱਚ ਕੋਈ ਗਲਤੀ ਹੋ ਜਾਂਦੀ ਆ ਤਾਂ ਤੁਸੀਂ ਇਹਨਾਂ ਡੇਟਾਂ ਦੇ ਵਿੱਚ ਛੇ ਅਗਸਤ ਤੇ ਅੱਠ ਅਗਸਤ ਤੱਕ, ਛੇ, ਸੱਤ ਤੇ ਅੱਠ ਅਗਸਤ ਨੂੰ ਜਿਹੜਾ ਕਿ ਕਰੈਕਸ਼ਨ ਕਰ ਸਕਦੇ ਹੋ। ਧਿਆਨ ਰੱਖੇ ਤੁਹਾਡਾ name, gender, date of birth ਵਿੱਚ ਜਿਹੜੀ ਕਿ ਕਰੈਕਸ਼ਨ ਨਹੀਂ ਹੁੰਦੀ, ਇਸ ਕਰਕੇ ਤੁਸੀਂ ਫੋਰਮ ਨੂੰ ਧਿਆਨ ਨਾਲ ਫਿਲ ਕਰਨਾ ਹੈ ਜੀ। ਮੈਰਿਟ ਲਿਸਟ ਦੀ ਡੇਟ ਜਿਹੜੀ ਨੇ ਪਾਈ ਆ ਵੀ ਜਲਦੀ ਹੀ ਜਿਹੜੀ ਮੈਰਿਟ ਲਿਸਟ ਪਾ ਦਿੱਤੀ ਜਾਊਗੀ। ਅੱਗੇ ਤੁਹਾਨੂੰ ਇਸ ਪੋਸਟ ਨੂੰ ਅਪਲਾਈ ਕਰਨ ਦੇ ਲਈ ਰਜਿਸਟ੍ਰੇਸ਼ਨ ਲਿੰਕ ਦਿੱਤੇ ਹੋਏ ਨੇ, ਅਫੀਸ਼ੀਅਲ ਵੈਬਸਾਈਟ ਦਾ ਲਿੰਕ ਦਿੱਤਾ ਹੋਇਆ ਤੇ ਫੁੱਲ ਨੋਟੀਫਿਕੇਸ਼ਨ ਤੁਸੀਂ ਦੇਖ ਸਕਦੇ ਹੋ ਜੀ। ਤਾਂ ਇਹਦੇ ਲਈ ਤੁਸੀਂ ਸਾਡੀ ਅਫੀਸ਼ੀਅਲ ਵੈਬਸਾਈਟ ਜਿਹੜੀ ਪੰਜਾਬ ਜੋਬ ਸਰਚ ਡੋਟ ਔਨਲਾਈਨ ਤੇ ਵਿਜ਼ਿਟ ਕਰ ਸਕਦੇ ਹੋ, ਤੇ ਇਸ ਵੈਬਸਾਈਟ ਤੇ ਤੁਹਾਨੂੰ ਪੋਸਟਾਂ ਨਾਲ ਸੰਬੰਧਿਤ ਸਾਰੀ ਜਾਣਕਾਰੀ ਮਿਲ ਜਾਊਗੀ। ਵੈਬਸਾਈਟ ਦਾ ਨਾਮ ਹੈ ਜੀ ਪੰਜਾਬ ਜੋਬ ਸਰਚ ਡੋਟ ਔਨਲਾਈਨ। ਤੁਸੀਂ ਐਪਸ ਇਸ ਵੈਬਸਾਈਟ ਤੇ ਆ ਕੇ ਕਿਸੇ ਵੀ ਤਰ੍ਹਾਂ ਦੀ ਪੋਸਟ ਦੀ, ਚਾਹੇ ਐਡਮਿਟ ਕਾਰਡ, ਰਿਜ਼ਲਟ, ਚਾਹੇ ਲੇਟੈਸਟ ਵੈਕੈਂਸੀ ਆ, ਜਾਣਕਾਰੀ ਲੈ ਸਕਦੇ ਹੋ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thanks for watching.